ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੀ ਹੋਵੋਗੇ। ਮੈਂ ਨਾ ਅੱਜ ਡੱਬਿਆਂ ਦੇ ਵਿੱਚ ਇਹ ਮਿਰਚਾਂ ਤੇ ਮਸਾਲਾ ਮਸੂਲਾ ਪਾਉਣ ਲੱਗੀ ਸੀਗੀ। ਮੈਨੂੰ ਹਨਾ ਪਾਉਂਦੀ ਪਾਉਂਦੀ ਨੂੰ ਇੱਕ ਗੱਲ ਯਾਦ ਆਈ ਤੇ ਮੈਂ ਕਿਹਾ ਵੀ ਉਹ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੂੰਗੀ, ਇਸ ਵਿਸ਼ੇ ਤੇ ਜ਼ਰੂਰ ਆਪਾਂ ਗੱਲ ਕਰਦੇ ਹਾਂ। ਠਹਿਰੋ, ਮੈਨੂੰ ਜਰਾ ਕੁ ਹਨਾ ਇਹ ਚੀਜ਼ਾਂ ਪਾ ਲੈਣ ਦਿਓ ਤੇ ਆਪਾਂ ਜ਼ਰੂਰ ਗੱਲ ਕਰਦੇ ਹਾਂ ਇਸ ਬਾਰੇ। ਪਾ ਲਵਾਂ ਪਹਿਲਾਂ ਇਹਨਾਂ ਚੀਜ਼ਾਂ ਨੂੰ ਹਨਾ। ਇਹ ਆ ਵੀ ਗੱਲ ਇਹ ਆ ਵੀ ਅੱਗੇ ਮੈਂ ਪਹਿਲਾਂ ਪਾਈ ਸੀਗੀ video ਵੀ ਆਪਣੇ ਘਰ ਦਾ ਮਸਾਲਾ ਕਿਸੇ ਨੂੰ ਨਹੀਂ ਦੇਣਾ। ਤੁਸੀਂ ਉਸ video ਨੂੰ ਆਪਣਾ ਬਹੁਤ ਬਹੁਤ ਪਿਆਰ ਦਿੱਤਾ, ਬਹੁਤ ਜ਼ਿਆਦਾ ਦਿੱਤਾ ਤੇ ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ। ਤੇ ਅੱਜ ਮੈਂ ਤਾਂ ਉਸੇ ਵਿਸ਼ੇ ਤੇ ਫਿਰ ਗੱਲ ਕਿ ਆਪਾਂ ਨਾ ਇਹ ਹੈਗੀਆਂ ਮਿਰਚਾਂ ਤੇ ਇਹ ਹੈਗਾ ਮਸਾਲਾ। ਮੈਨੂੰ ਇਸੇ ਚੀਜ਼ ਤੇ ਇੱਕ ਗੱਲ ਯਾਦ ਆਈ ਆ ਤੇ ਉਹ ਮੈਂ ਤੁਹਾਡੇ ਨਾਲ ਗੱਲ ਕਰੂੰਗੀ ਕਿ ਆਪਾਂ ਮਿਰਚਾਂ ਮਸਾਲੇ ਲਾ ਕੇ ਕਿਸੇ ਦੇ ਅੱਗੇ ਆਪਾਂ ਕੋਈ ਚੀਜ਼ ਜਿਹੜੀ ਆ ਉਹ ਨਹੀਂ ਪਰੋਸਣੀ, ਇਸ ਦੇ ਨਾਲ ਕਿਸੇ ਦੇ ਘਰ ਵੀ ਬਰਬਾਦ ਹੋ ਸਕਦਾ ਹੈ। ਉਹ ਗੱਲ ਕਿਹੜੀ ਆ? ਦੇਖੋ, ਕੋਈ ਵੀ ਭੈਣ ਭਰਾ ਨਾ ਆਪਾਂ ਨੂੰ ਗੱਲ ਦੱਸਦਾ ਆ ਵੀ ਜਾਂ ਕਿ ਮੰਨ ਲਓ ਵੀ ਉਹ ਕੋਈ ਦੁਖੀ ਹੁੰਦਾ ਆ ਹਨਾ, ਆਪਣੇ ਨਾਲ ਗੱਲ ਕਰਦਾ ਆ ਤੇ ਉਹ ਤਾਂ ਦੁਖੀ ਹੋ ਕੇ ਆਪਣੇ ਨਾਲ ਗੱਲ ਕਰਦਾ ਵੀ ਚੱਲ ਮੇਰਾ ਭੈਣ ਭਰਾ ਆ, ਤੇ ਆਪਾਂ ਨੂੰ ਕਦੇ ਵੀ ਗੱਲ ਨੂੰ ਵਧਾ ਚੜ੍ਹਾ ਕੇ ਕਿਸੇ ਦੇ ਨਾਲ ਜਿਹੜੀ ਗੱਲ ਨਹੀਂ ਕਰਨੀ ਚਾਹੀਦੀ। ਕਹਿਣ ਦਾ ਭਾਵ ਇਹ ਆ ਵੀ ਮਿਰਚ ਮਸਾਲਾ ਲਾ ਕੇ ਗੱਲ ਸਾਨੂੰ ਨਹੀਂ ਕਰਨੀ ਚਾਹੀਦੀ। ਹੋ ਸਕਦਾ ਆ ਸਾਡੀ ਇਸ ਛੋਟੀ ਜਿਹੀ ਗਲਤੀ ਕਾਰਨ ਕਿਸੇ ਦਾ ਘਰ ਵੀ ਬਰਬਾਦ ਹੋ ਸਕਦਾ ਆ। ਜਿਵੇਂ ਕੋਈ ਜਿੱਦਾਂ ਨੂੰਹ ਸੱਸ ਲਾ ਲਓ, ਸਾਡਾ ਕੋਈ ਆਂਢ ਗੁਆਂਢ ਲਾ ਲਓ ਜਾਂ ਕੋਈ ਤੀਸਰਾ ਕੋਈ ਬੰਦਾ ਹੋਰ ਕੋਈ ਲਾ ਲਓ ਦੂਰੋਂ ਨੇੜਿਓਂ, ਵੀ ਅਸੀਂ ਨੂੰਹ ਸੱਸ ਆਪਸ ਵਿੱਚ ਗੱਲਾਂ, ਸਾਡਾ ਬਹੁਤ ਪਿਆਰ ਹੈ, ਠੀਕ ਹੈ। ਫਿਰ ਵੀ ਕੋਈ ਅਗਲਾ ਇੱਦਾਂ ਦਾ ਆ ਜਾਂਦਾ ਕਿ ਬਾਈ ਚਾਂਸ ਨੂੰਹ ਜਾਂ ਸੱਸ ਉਸ ਦੇ ਕੋਲ ਇਕੱਲੀ ਬੈਠੇ ਆ, ਉਹ ਕੋਈ ਅਚਾਨਕ ਗੱਲ ਕਰਦੇ ਆ, ਅਗਲਾ ਜਿਹੜਾ ਆ ਇਨਸਾਨ ਆ ਨਾ, ਉਹ ਮਿਰਚ ਮਸਾਲਾ ਲਾ ਕੇ ਸੱਸ ਨੂੰ ਜਾਂ ਨੂੰਹ ਨੂੰ ਗੱਲ ਦੱਸੂ ਵੀ ਤੇਰੀ ਸੱਸ ਨੇ ਤਾਂ ਇੱਦਾਂ ਗੱਲ ਕਹੀ ਸੀ, ਜਾਂ ਸੱਸ ਨੂੰ ਕਹੂਗੀ ਵੀ ਤੇਰੀ ਨੂੰਹ ਨੇ ਇਹ ਗੱਲ ਕਹੀ ਸੀ, ਹੈ ਨਾ। ਤੇ ਆਪਾਂ ਨੂੰ ਆਪਣੇ ਬੱਚੇ ਤੇ ਵਿਸ਼ਵਾਸ ਕਰਨਾ ਚਾਹੀਦਾ ਆ, ਨਾ ਕਿ ਉਹਦੇ ਮਿਰਚ ਮਸਾਲਿਆਂ ਤੇ। ਜੇ ਤਾਂ ਅਸੀਂ ਉਹਦੇ ਮਿਰਚ ਮਸਾਲੇ ਲਾਏ ਹੋਈ ਗੱਲ ਤੇ ਆਪਾਂ ਵਿਸ਼ਵਾਸ ਕਰ ਲਿਆ ਤੇ ਆਪਣੇ ਘਰ ਫੁੱਟ ਪੈ ਜਾਣੀ ਆ, ਆਪਣੇ ਘਰ ਲੜਾਈਆਂ ਹੋ ਜਾਣੀਆਂ ਆ। ਆਪਾਂ ਨੂੰ ਇੱਦਾਂ ਦੇ ਕੰਮ ਜਿਹੜੇ ਆ ਉਹ ਨਹੀਂ ਕਰਨੇ ਚਾਹੀਦੇ। ਇਹਨਾਂ ਚੀਜ਼ਾਂ ਦੇ ਨਾਲ ਕਈਆਂ ਦੇ ਘਰ ਬਰਬਾਦ ਹੋਏ ਦੇਖੇ ਆ।
ਜਿੱਦਾਂ ਲੋਕੀ
ਜਾਂ ਦੇਖੋ, ਹਾਂ।
ਭਰਾਵਾਂ ਭਰਾਵਾਂ 'ਚ ਵੀ ਫੁੱਟ ਪਾਉਂਦੇ ਆ।
ਹਾਂ, ਭਰਾਵਾਂ ਭਰਾਵਾਂ 'ਚ ਵੀ ਫੁੱਟ ਪਾ ਦਿੰਦੇ ਆ। ਜਿੱਦਾਂ ਕਹਿ ਦਿੰਦੇ ਆ, ਲੈ ਉਹ ਵੱਡੇ ਨੂੰ ਤਾਂ ਇੰਨਾ ਪੁੱਛਦੇ ਆ, ਜਾਂ ਕਹਿ ਦੇਣਾ ਲੈ ਛੋਟੇ ਨੂੰ ਇੰਨਾ ਪੁੱਛਦੇ ਆ, ਤੈਨੂੰ ਵੱਡੇ ਨੂੰ ਤਾਂ ਕੁਛ ਦਿੱਤਾ ਨਹੀਂ ਤੇਰੇ ਮਾਂ ਪਿਓ ਨੇ, ਹਨਾ, ਇੱਦਾਂ ਦੀਆਂ ਗੱਲਾਂ। ਇਹਦੇ ਨਾਲ ਭਰਾਵਾਂ ਭਰਾਵਾਂ 'ਚ ਫੁੱਟ ਪੈ ਗਈ, ਹਨਾ। ਇੱਦਾਂ ਦੀਆਂ ਚੀਜ਼ਾਂ ਬਿਲਕੁਲ ਨਹੀਂ ਕਰਨੀਆਂ ਚਾਹੀਦੀਆਂ। ਦੇਖੋ, ਜੇ ਆਪਾਂ ਖੁਸ਼ੀਆਂ ਵੰਡਾਂਗੇ ਤਾਂ ਸਾਨੂੰ ਖੁਸ਼ੀਆਂ ਮਿਲਣਗੀਆਂ। ਜੇ ਅਸੀਂ ਦੂਜਿਆਂ ਦੀਆਂ ਘਰਾਂ ਦੇ ਵਿੱਚ ਆਪਾਂ ਲੜਾਈਆਂ ਪਾਵਾਂਗੇ ਤੇ ਕੀ ਗੱਲ, ਅਸੀਂ ਸੁਖੀ ਰਹਿ ਸਕਦੇ ਹਾਂ? ਨਹੀਂ, ਕਦੇ ਵੀ ਨਹੀਂ ਰਹਿ ਸਕਦੇ, ਹਨਾ।
ਕਦੇ ਵੀ ਨਹੀਂ।
ਫਿਰ ਦੇਖੋ ਉਹ ਹੋ ਗਿਆ ਗੱਲ, ਤੇ ਨੂੰਹ ਸੱਸਾਂ ਦੇ ਵਿੱਚ ਤਾਂ ਬਹੁਤ ਜਲਦੀ ਇਹ ਲੜਾਈ ਹੋ ਜਾਂਦੀ ਆ ਵੀ ਲੈ ਤੇਰੀ ਨੂੰਹ ਨੇ ਆਹ ਗੱਲ ਕਹੀ ਸੀ, ਉਹਨੇ ਅਚਾਨਕ ਭਾਵੇਂ ਕਹੀ ਹੋਵੇ, ਤੇ ਉਹ ਅਗਲਾ ਜਿਹੜਾ ਆ ਤੀਜਾ ਬੰਦਾ, ਉਹਨੇ ਉਹਨੂੰ ਮਿਰਚ ਮਸਾਲਾ ਲਾਉਣਾ ਹੀ ਲਾਉਣਾ ਆ।
ਵੀ ਛੋਟੀਆਂ ਛੋਟੀਆਂ ਗੱਲਾਂ ਮੰਮੀ ਇੰਨੀਆਂ ਵੱਡੀਆਂ ਹੋ ਜਾਂਦੀਆਂ ਕਿ ਤਲਾਕ ਤੱਕ ਹੋ ਜਾਂਦੇ।
ਤਲਾਕ ਤੱਕ ਗੱਲਾਂ ਹੋ ਜਾਂਦੀਆਂ, ਸਹੀ ਗੱਲ ਆ। ਪਰ ਇਦਾਂ ਦੀਆਂ ਚੀਜ਼ਾਂ ਸਾਨੂੰ ਜਿਹੜੀਆਂ ਉਹ ਨਹੀਂ ਕਰਨੀਆਂ ਚਾਹੀਦੀਆਂ। ਪਹਿਲਾਂ ਆਪਣੇ ਬੱਚੇ ਤੇ, ਆਪਣੇ ਪਰਿਵਾਰ ਤੇ ਵਿਸ਼ਵਾਸ ਕਰਨਾ ਬਹੁਤ ਜ਼ਰੂਰੀ ਆ, ਨਾ ਕਿ ਤੀਜਿਆਂ ਤੇ। ਜਦੋਂ ਆਪਾਂ ਤੀਜੇ ਬੰਦੇ ਤੇ ਵਿਸ਼ਵਾਸ ਕਰਕੇ ਆਪਣੇ, ਨਹੀਂ ਤੂੰ ਦੱਸ, ਫਲਾਣੇ ਨੇ ਇਹ ਗੱਲ ਕਹੀ ਸੀ, ਤੂੰ ਉਹਨੂੰ ਇਹ ਗੇਰ। ਪਹਿਲੀ ਗੱਲ ਤੇ ਇਹ ਆ, ਜਿੱਥੋਂ ਗੱਲ ਸ਼ੁਰੂ ਹੁੰਦੀ ਹੈ ਨਾ, ਭਾਵੇਂ ਉਹ 10 ਬੰਦਿਆਂ ਵਿੱਚ ਗੱਲ ਹੁੰਦੀ ਹੁੰਦੀ, ਉਹ ਇੰਨਾ ਮਿਰਚ ਮਸਾਲਾ ਲੱਗਦਾ ਆ ਨਾ, ਗੱਲ ਜਿਹੜੀ ਵਾਪਸ ਘੁੰਮ ਘੁਮਾ ਕੇ ਉੱਥੇ ਹੀ ਫੇਰ ਆ ਜਾਂਦੀ ਆ। ਉਹਨੂੰ ਪਤਾ ਹੁੰਦਾ ਆ ਵੀ ਅਸੀਂ ਗੱਲ ਕਿਹਦੇ ਕੋਲ ਕੀਤੀ ਆ, ਕਿਹਦੇ ਕੋਲ ਨਹੀਂ ਕੀਤੀ। ਤੇ ਮੈਂ ਤਾਂ ਕਹਿੰਦੀ ਆ, ਚਾਹੇ ਮੈਂ ਵੀ ਆ ਨਾ, ਭਾਵੇਂ ਕੋਈ ਵੀ ਆ, ਸਾਨੂੰ ਗੱਲ, ਪਹਿਲੀ ਗੱਲ ਤਾਂ ਗੱਲ ਜਿਹੜਾ ਅਗਲਾ ਕਰ ਗਿਆ ਉਹਨੂੰ ਆਪਦੇ ਕੋਲ ਹੀ ਰੱਖੋ।
बात का बतंगड़ नहीं बनाना चाहिए।
ਬਿਲਕੁਲ ਨਾ ਬਣਾਵੋ, ਖੰਭਾਂ ਦੀਆਂ ਡਾਰਾਂ ਜਿਹੜੀਆਂ ਸਾਨੂੰ ਨਹੀਂ ਬਣਾਉਣੀਆਂ ਚਾਹੀਦੀਆਂ। ਤੇ ਇਹਦੇ ਨਾਲ ਬਹੁਤ ਕੁਝ ਹੋ ਸਕਦਾ ਆ, ਘਰ ਬਰਬਾਦ ਹੋ ਸਕਦੇ ਆ। ਕਹਿੰਦੇ ਹੁੰਦੇ ਆ, ਰਵਾਉਂਦੇ ਤਾਂ ਸਾਰੇ ਹੀ ਆ, ਹਸਾਉਂਦਾ ਕੋਈ ਕੋਈ ਆ।
ਹਸਾ ਕੇ ਦੇਖੋ ਕਿੰਨਾ ਵਧੀਆ ਲੱਗੂ ਨਾ।
ਤੇ ਕਹਿੰਦੇ ਹੁੰਦੇ ਕੰਡੇ ਤਾਂ ਸਾਰੇ ਬੀਜਦੇ ਆ ਤੇ ਫੁੱਲ ਤਾਂ ਕੋਈ ਕੋਈ ਬੀਜਦਾ ਆ। ਤੇ ਮੇਰੀ ਤੇ ਇਹੀ ਸਲਾਹ ਆ ਵੀ ਆਪਾਂ ਜਿਹੜਾ ਇਹ ਮਿਰਚ ਮਸਾਲਾ ਲਾ ਕੇ ਗਾਹਾਂ ਗੱਲਾਂ ਜਿਹੜੀਆਂ ਆ ਉਹ ਨਹੀਂ ਪਰੋਸਣੀਆਂ। ਇਹ ਮੈਨੂੰ ਨਾ ਏਦਾਂ ਚੀਜ਼ਾਂ ਪਾਉਂਦੀ ਪਾਉਂਦੀ ਨੂੰ ਕਈ ਵਾਰੀ ਆਈਡੀਆ ਆ ਜਾਂਦਾ ਆ। ਤੇ ਇਸੇ ਤਰ੍ਹਾਂ ਉਦੋਂ ਮਸਾਲਾ ਪਾਉਂਦੀ ਪਾਉਂਦੀ ਨੂੰ ਆ ਗਿਆ ਵੀ ਸਾਨੂੰ ਆਪਣੇ ਘਰ ਦਾ ਮਸਾਲਾ, ਗੱਲ ਵੀ ਬਿਲਕੁਲ ਸਹੀ ਆ ਵੀ ਨਹੀਂ ਕਰਨਾ ਚਾਹੀਦਾ। ਤਾਂ ਅੱਜ ਮੈਨੂੰ ਇਸੇ ਗੱਲ ਤੇ ਮੈਨੂੰ ਇਹ ਯਾਦ ਆ ਗਿਆ ਵੀ ਲੋਕ ਕਿੱਦਾਂ ਮਿਰਚਾਂ ਮਸਾਲੇ ਲਾ ਕੇ ਗਾਹਾਂ ਗੱਲਾਂ ਦਾ ਵਧਾ ਚੜ੍ਹਾ ਕੇ ਇੱਕ ਦੂਜੇ ਨੂੰ ਦੱਸਦੇ ਆ। ਪਰ ਇਸ ਤਰ੍ਹਾਂ ਸਾਨੂੰ ਨਹੀਂ ਕਰਨਾ ਚਾਹੀਦਾ, ਇਹ ਬਹੁਤ ਵੱਡੀ ਗਲਤੀ ਆ ਸਾਡੇ ਲਈ। ਮੈਂ ਇਹ ਨਹੀਂ ਕਹਿੰਦੀ ਵੀ ਮੈਂ ਕਿਤੇ ਬਹੁਤ ਸਿਆਣੀ ਆ, ਹੋ ਸਕਦਾ ਸਾਡੇ ਵਿੱਚ ਵੀ ਇਹ ਜਿਹੜੇ ਅਵਗੁਣ ਆ ਹੋ ਸਕਦੇ ਆ, ਜ਼ਰੂਰ ਹੋਣਗੇ, ਕਿਉਂਕਿ ਅਸੀਂ ਵੀ ਇਨਸਾਨ ਆ। ਪਰ ਆਪਾਂ ਨੂੰ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਛੱਡ ਦੇਣੀਆਂ ਚਾਹੀਦੀਆਂ ਆ।
ਵੀ ਆਪਾਂ ਕਿਹੜੇ ਜ਼ਮਾਨੇ 'ਚ ਰਹਿੰਦੇ ਹਾਂ, ਇੰਨਾ ਮਾਡਰਨ ਜ਼ਮਾਨਾ ਹੈ ਨਾ।
ਬਿਲਕੁਲ। ਬਸ ਸਭ ਤੋਂ ਪਹਿਲੀ ਇਹ ਗੱਲ ਆ, ਆਪਣੇ ਪਰਿਵਾਰ ਤੇ, ਆਪਣੇ ਬੱਚਿਆਂ ਤੇ ਜ਼ਰੂਰ ਯਕੀਨ ਕਰਿਆ ਕਰੋ, ਕਿਸੇ ਤੇ ਯਕੀਨ ਨਾ ਕਰੋ ਇੰਨਾ। ਅਗਲੇ ਤਾਂ ਲੜਾਈਆਂ ਹੀ ਕਰਾਉਂਦੇ ਆ। ਕੋਈ ਹੁੰਦਾ ਜਿਹੜਾ ਪਰਿਵਾਰ ਨੂੰ ਨਾ ਜੋੜਨ ਦੀ ਕੋਸ਼ਿਸ਼ ਕਰਦਾ ਆ, ਨਹੀਂ ਤਾਂ ਤੋੜਨ ਦੀਆਂ ਹੀ ਗੱਲਾਂ ਕਰਦੇ ਆ ਸਾਰੇ। ਤੇ ਹੋਰ ਫਿਰ ਤੁਸੀਂ, ਜੇ ਤੁਹਾਨੂੰ ਮੇਰੀ ਇਹ video ਚੰਗੀ ਲੱਗੀ ਹੋਵੇ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਜਿਸ ਤਰ੍ਹਾਂ ਤੁਸੀਂ ਮੇਰੀ ਮਸਾਲੇ ਵਾਲੀ video ਨੂੰ ਕੀਤਾ ਸੀਗਾ, ਤੁਸੀਂ ਇਸੇ ਤਰ੍ਹਾਂ ਹੁਣ ਮਿਰਚ ਮਸਾਲੇ ਵਾਲੀ ਨੂੰ ਵੀ ਕਰ ਦਿਓ।
ਹਾਂਜੀ, ਤੁਸੀਂ ਬਹੁਤ ਉਸ video ਨੂੰ ਪਿਆਰ ਦਿੱਤਾ ਸੀ। ਉਮੀਦ ਕਰਦੇ ਹਾਂ ਤੁਸੀਂ ਇਸ video ਨੂੰ ਵੀ ਉਸੇ ਤਰ੍ਹਾਂ ਪਿਆਰ ਦਿਓਗੇ ਅਤੇ ਇਸ video ਨੂੰ ਸਾਰੇ ਲੋਕਾਂ ਦੇ ਵਿੱਚ ਸ਼ੇਅਰ ਕਰੋਗੇ, ਤਾਂ ਜੇ ਕਿਸੇ ਨਾ ਕਿਸੇ ਦੇ ਦਿਮਾਗ ਦੇ ਵਿੱਚ ਆ ਗੱਲ ਬਹਿ ਜਾਵੇ।
ਹਾਂ, ਚੰਗੀਆਂ ਚੀਜ਼ਾਂ ਵੈਸੇ ਵੀ ਚੰਗੀ ਪਾਉਣੀਆਂ ਹੀ ਚਾਹੀਦੀਆਂ।
ਹਾਂਜੀ, ਬਿਲਕੁਲ।
ਹਾਂ।
ਮਿਲਦੇ ਹਾਂ ਆਪਾਂ ਕਿਸੇ ਨੈਕਸਟ ਵਧੀਆ ਜਿਹੀ video ਦੇ ਨਾਲ। ਇੰਨੇ ਚਿਰ ਦਿਓ ਦੀ ਇਜਾਜ਼ਤ। Thank you.
ਇੱਕ ਗੱਲ ਮੈਨੂੰ ਹਨਾ ਹੋਰ ਯਾਦ ਆਈ ਵੀ ਕਈ ਵਾਰੀ ਕੀ ਹੁੰਦਾ ਆ, ਲੋਕੀ ਨਾ ਹਸਬੈਂਡ ਵਾਈਫ ਦੇ ਵਿੱਚ ਵੀ ਜਿਹੜੀ ਇਹ ਲੜਾਈ ਆ ਪਾ ਦਿੰਦੇ ਆ, ਵਧਾ ਚੜ੍ਹਾ ਕੇ ਗੱਲਾਂ ਕਹਿ ਦਿੰਦੇ ਆ ਨਾ। ਤੇ ਗੱਲਾਂ ਕਿਉਂਕਿ ਦੇਖੋ, ਇੱਕ ਔਰਤ ਆ, ਜੇ ਉਹਦਾ ਹਸਬੈਂਡ ਸ਼ਰਾਬ ਪੀਂਦਾ ਆ ਜਾਂ ਕੋਈ ਵੀ ਹੋਰ ਤਰ੍ਹਾਂ ਦਾ ਕੋਈ ਨਸ਼ਾ ਕਰਦਾ ਆ, ਤਾਂ ਔਰਤ ਤਾਂ ਦੁਖੀ ਹੋਊਗੀ ਹੋਊਗੀ। ਜੇ ਮੰਨ ਲਓ ਉਹਨੇ ਕਿਸੇ ਨਾਲ ਸ਼ੇਅਰ ਕਰ ਲਈ ਇਹ ਗੱਲ ਵੀ ਮੈਂ ਇਸ ਤਰ੍ਹਾਂ ਦੁਖੀ ਆ ਜਿੱਦਾਂ, ਉਹਨੇ ਕੀ ਕਰਨਾ ਆ, ਉਹਦੇ ਹਸਬੈਂਡ ਨੂੰ ਗੱਲ ਜਿਹੜੀ ਆ ਵਧਾ ਚੜ੍ਹਾ ਕੇ ਦੱਸਣੀ ਆ, ਇਹ ਨਹੀਂ ਵੀ ਘਟਾ ਕੇ। ਇੱਦਾਂ ਦੀਆਂ ਗੱਲਾਂ ਦੇ ਕਾਰਨ ਵੀ ਨਾ ਬਹੁਤ ਅੱਜ ਕੱਲ੍ਹ ਤਲਾਕ, ਮੈਂ ਤਾਂ ਹੁੰਦੇ ਦੇਖਦੀ, ਤਲਾਕ ਤਾਂ ਮਿੰਟੋ ਮਿੰਟ ਹੀ ਹੋ ਜਾਂਦੇ ਆ। ਲੋਕੀ ਏਡੀ ਛੇਤੀ ਗੱਲ ਜਿਹੜੀ ਆ, ਜਿਹੜੀ ਵਧਾ ਚੜ੍ਹਾ ਕੇ, ਮਿਰਚਾਂ ਮਸਾਲੇ ਲਾ ਲਾ ਕੇ ਇੱਕ ਦੂਜੇ ਨੂੰ ਦੱਸਦੇ ਆ। ਤੇ ਤੁਸੀਂ ਇਸ ਤਰ੍ਹਾਂ ਨਾ ਕਰਿਆ ਕਰੋ, ਘਰ ਬਰਬਾਦ ਹੋ ਸਕਦੇ ਆ। ਆਪਾਂ ਕਿਉਂ ਪਾਪ ਕਰਨੇ ਆ, ਹਨਾ? ਤੇ ਤੁਸੀਂ ਆਪਣੇ ਕਹਿੰਦੇ ਹੁੰਦੇ ਆ, ਜੋ ਗੱਲ ਕੋਈ ਕਰ ਜਾਂਦਾ ਆ, ਉਹਨੂੰ ਹਜ਼ਮ ਕਰਿਆ ਕਰੋ, ਪਚਾਉਣ ਦੀ ਕੋਸ਼ਿਸ਼ ਕਰਿਆ ਕਰੋ। ਆਪਾਂ ਕਹਿੰਦੇ ਹੁੰਦੇ ਦੋ ਸਿਰ ਅੰਨ ਆ, ਉਹ ਵੀ ਪਚਾਉਣੇ ਆ। ਤੇ ਕਿਉਂ ਨਹੀਂ ਕਿਸੇ ਦੀ ਗੱਲ ਜੇ ਕੋਈ ਕਰ ਗਿਆ, ਉਹਨੂੰ ਆਪਣੇ ਕੋਲ ਹੀ ਰੱਖੋ, ਬਸ ਗੱਲ ਖਤਮ ਆ। ਤੇ ਬਸ ਇੰਨੀ ਗੱਲ ਕਹਿੰਦੀ ਆ ਮੈਂ ਤਾਂ ਵੀ ਸਾਰੇ ਜਾਣੇ ਆਪਸ ਵਿੱਚ ਤੁਸੀਂ ਪਿਆਰ ਦੇ ਨਾਲ ਰਿਹਾ ਕਰੋ, ਬਾਕੀਆਂ ਦਾ ਵੀ ਪਿਆਰ ਬਣਿਆ ਜਿਹੜਾ ਉਹ ਵੀ ਰਵੇ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਸਾਰਿਆਂ ਦੇ ਘਰ ਵਿੱਚ ਖੁਸ਼ੀਆਂ ਹੋਣ, ਸਾਰੇ ਪਿਆਰ ਦੇ ਨਾਲ ਰਹਿਣ। ਖੁਸ਼ ਹੋਇਆ ਕਰੋ, ਜਦੋਂ ਕੋਈ ਦੂਜਾ ਪਿਆਰ ਨਾਲ ਰਹਿੰਦਾ ਹੈ ਨਾ, ਖੁਸ਼ ਹੋਇਆ ਕਰੋ, ਤਾਂ ਹੀ ਪਰਮਾਤਮਾ ਖੁਸ਼ੀਆਂ ਦਿੰਦਾ ਹੈ।
ਹਾਂਜੀ।
ਬਸ ਇਹੀ ਆ ਵੀ ਆਪਸ ਵਿੱਚ ਤੁਸੀਂ ਪਿਆਰ ਦੇ ਨਾਲ ਰਹੋ, ਕਿਸੇ ਦੇ ਨਾਲ ਵੀ ਕੋਈ ਇੱਦਾਂ ਦੀਆਂ ਗੱਲਾਂ ਨਾ ਵਧਾ ਚੜ੍ਹਾ ਕੇ ਆਪਾਂ ਕਰੀਏ, ਹਨਾ। ਜ਼ਿਆਦਾ ਤਾਂ ਮੈਨੂੰ ਲੱਗਦਾ ਕਿ ਇਹ ਲੇਡੀਜ਼ ਦੇ ਵਿੱਚ ਹੀ ਹੁੰਦਾ ਆ। ਜਿਹੜੀਆਂ ਜਿੱਦਾਂ ਹੁਣ ਸਾਡੇ ਵਰਗੀਆਂ ਵਿਹਲੀਆਂ, ਘਰਾਂ 'ਚ ਕੋਈ ਕੰਮ ਨਹੀਂ ਹੈਗਾ ਨਾ, ਤੇ ਫਿਰ ਉਹ ਇਕੱਠੀਆਂ
ਸਾਡੀ ਮੰਮੀ ਬਿਲਕੁਲ ਵਿਹਲੇ ਨਹੀਂ ਹੈਗੇ। ਮੰਮੀ ਨੂੰ ਛੱਡ ਕੇ।
ਕਿਉਂਕਿ ਵੀ ਦੇਖੋ, ਆਪਾਂ ਤਾਂ ਹੁਣ ਹਜੇ ਘਰ ਦਾ ਕੰਮ ਕਰਦੀਆਂ ਆ, ਵਿੱਚ ਅਸੀਂ video ਬਣਾਉਣ ਲੱਗ ਪਈਦਾ ਆ ਜਦੋਂ ਕੋਈ ਗੱਲ ਯਾਦ ਆਉਂਦੀ ਆ। ਫਿਰ ਸਾਡੇ ਕੋਲ ਥੋੜ੍ਹਾ ਬਹੁਤਾ ਕੰਮ ਜਿਹੜਾ ਸਟਿਚਿੰਗ ਦਾ ਆ, ਆਪਾਂ ਉਹ ਵੀ ਕਰੀਦਾ ਆ। ਮੈਂ ਕੰਮ ਕਰ ਲੈਣਾ, ਇਹਨੇ ਤਰਪਾਈਆਂ ਕਰ ਦੇਣੀਆਂ ਆ। ਘਰ ਦਾ ਕੰਮ ਵੀ ਅਸੀਂ ਥੋੜ੍ਹਾ ਬਹੁਤਾ ਮੈਂ ਵੀ ਕਰਾ ਦੇਣੀ, ਵੈਸੇ ਤਾਂ ਮੈਨੂੰ ਕਰਨ ਨਹੀਂ ਦਿੰਦੀ ਹੈਗੀ। ਤੇ ਫਿਰ ਅਸੀਂ ਕਰ ਕੁਰ ਕੇ ਅਸੀਂ ਸਾਰਾ ਆਪਣਾ ਸਟਿਚਿੰਗ ਦਾ ਕੰਮ ਕਰੀਦਾ ਹੈ।
ਫਿਰ ਅਸੀਂ